ਜਿਹੜਾ ਵੀ ਕੁਝ ਜਲੰਧਰ ਦੇ ਵਿੱਚ ਇਹ ਵਾਪਰਿਆ, ਮਤਲਬ ਇਹੋ ਜਿਹੀਆਂ ਹਰਕਤਾਂ ਦੇ ਨਾਲ ਜਿਹੜੀ ਇਨਸਾਨੀਅਤ ਸ਼ਰਮਸਾਰ ਹੋ ਜਾਂਦੀ ਹੈ ਕਈ ਵਾਰ। ਤੇ ਇਹੋ ਜਿਹੇ ਜਿਹੜੇ ਕ੍ਰਾਈਮ ਕਰਦੇ ਨੇ ਲੋਕ, ਇਹਨਾਂ ਨੂੰ ਮਤਲਬ ਇਹੋ ਜਿਹੀ ਮਤਲਬ ਸਜ਼ਾ ਦੇਣੀ ਚਾਹੀਦੀ ਹੈ। ਮਤਲਬ ਇਹ ਜਿਹੜਾ ਦੇਖੋ ਉਮਰ ਕੈਦ ਹੋ ਗਈ, ਹੋਰ ਹੋ ਗਈ, ਵਾਰ-ਵਾਰ ਹਾਲਾਤ ਇਹੀ ਪੈਦਾ ਹੋ ਜਾਂਦੇ ਆ ਕਿ ਉਹੀ ਜੁਰਮ ਦੁਬਾਰਾ ਦੁਹਰਾਏ ਜਾਂਦੇ ਆ। ਇਹ ਜਿਹੜੀਆਂ ਵੀ ਮਤਲਬ ਇਹ ਕੰਟਰੀ ਵਾਈਜ਼ ਦੇਖੋ, ਰੂਲ ਵਰਲਡ ਵਾਈਜ਼ ਬਣਦੇ ਨੇ ਕਈ, ਹਨਾ, ਇੰਟਰਨੈਸ਼ਨਲ ਲਾਅ ਨੂੰ ਧਿਆਨ ਦੇ ਵਿੱਚ ਰੱਖ ਕੇ ਕਈ ਚੀਜ਼ਾਂ ਬਣਾਈਆਂ ਜਾਂਦੀਆਂ ਨੇ। ਪਰ ਮੈਨੂੰ ਲੱਗਦਾ ਕਿ ਹਿੰਦੁਸਤਾਨ ਵਰਗੇ ਮੁਲਕ ਨੂੰ ਇਹਦੇ ਉੱਤੇ ਬਹੁਤ ਸਖਤ ਕਦਮ ਚੁੱਕਣ ਦੀ ਲੋੜ ਹੈ। ਇਹਦੇ ਲਈ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਕਿ ਭਵਿੱਖ ਦੇ ਵਿੱਚ ਕੋਈ ਬੰਦਾ ਇਹੋ ਜਿਹੇ ਜੁਰਮ ਨਾ ਕਰੇ।
ਹੋਰ ਜੇ ਦੇਖਿਆ ਜਾਏ, ਹੋਰ ਜਿਹੜੇ ਕੰਟਰੀ ਹੈ, ਉਹਨਾਂ 'ਚ ਇਹੋ ਜਿਹੇ ਕੇਸਾਂ 'ਚ ਮੌਤ ਦੀ ਸਜ਼ਾ ਹੈਗੀ, ਉਹ ਵੀ ਚੌਂਕ 'ਚ ਖੜਾ ਕੇ, ਤੇ ਹੋ ਨਹੀਂ ਸਕਦਾ ਵੀ ਇਹੋ ਜਿਹਾ ਹੋਵੇ ਤੇ ਇਹ ਕਾਰਨ ਨਾ ਹੋਵੇ।
ਅਸੀਂ ਇੱਕ ਸੱਭਿਅਕ ਸਮਾਜ ਦਾ ਹਿੱਸਾ ਜੀ, ਜਿਹੜੇ ਤੁਹਾਨੂੰ ਦੱਸਿਆ ਨਾ ਵੀ ਇੰਟਰਨੈਸ਼ਨਲ ਲਾਅ ਜਿੱਥੇ ਆ ਜਾਂਦਾ, ਉੱਥੇ ਅਸੀਂ ਇੱਕ ਚੀਜ਼ ਦਾ ਤਾਂ ਧਿਆਨ ਰੱਖਦੇ ਹਾਂ ਵੀ ਅਸੀਂ ਹੁਣ ਜਿਹੜਾ ਤਾਲਿਬਾਨੀ ਹੁਕਮ ਤਾਂ ਨਹੀਂ ਜਾਰੀ ਕਰ ਸਕਦੇ ਕਿਤੇ ਵੀ। ਜਿਹੜੇ ਲਾਅ ਹੈ ਹਨਾ, ਮਤਲਬ ਉਹ ਜਿਹੜੇ ਕਈ ਹੋਰ ਤਰ੍ਹਾਂ ਦੇ ਕਾਨੂੰਨ ਹੈ ਜਿਹਨੂੰ ਸਮਾਜ ਦੇ ਵਿੱਚ ਵਧੀਆ ਨਜ਼ਰ ਨਾਲ ਵੀ ਨਹੀਂ ਦੇਖਿਆ ਜਾਂਦਾ, ਠੀਕ ਹੈ। ਤਾਂ ਠੀਕ ਹੈ, ਮੌਤ ਦੀ ਸਜ਼ਾ ਦੇ ਦਿਓ, ਫਾਂਸੀ ਦੀ ਸਜ਼ਾ ਦੇ ਦਿਓ। ਜਦੋਂ ਅਸੀਂ ਇਮੋਸ਼ਨਲ ਹੁੰਦੇ ਹਾਂ, ਅਸੀਂ ਬੜਾ ਕੁਝ ਕਹਿੰਦੇ ਹਾਂ, ਪਰ ਸਜ਼ਾ ਮੈਂ ਇਹ ਕਹਿੰਦਾ ਵੀ ਹੋਵੇ, ਫਾਂਸੀ ਦੀ ਸਜ਼ਾ ਹੋ ਜੇ, ਠੀਕ ਹੈ। ਮਤਲਬ ਕੋਈ ਉਹਦੀ ਅੱਗੇ ਅਪੀਲ ਨਾ ਹੋਵੇ, ਕੋਈ ਦਲੀਲ ਨਾ ਹੋਵੇ। ਮਤਲਬ ਇਹਦੇ ਵਿੱਚ ਜਦੋਂ ਕੁਝ ਰਹਿ ਹੀ ਨਹੀਂ ਗਿਆ, ਮਤਲਬ ਇਹਦੇ ਵਿੱਚ ਇਹ ਸਾਫ਼ ਹੈ, ਸ਼ੀਸ਼ੇ ਵਾਂਗੂ ਸਾਫ਼ ਹੈ ਕੇਸ। ਸਾਡੇ ਸਭ ਤੋਂ ਵੱਡੀ ਗੱਲ ਹੈ, ਦੇਖੋ ਜਦੋਂ ਕੋਈ ਵੱਡਾ ਉਹ ਹੋ ਜਾਂਦਾ ਤਾਂ ਉਹਨੂੰ ਹਮੇਸ਼ਾ ਕਦੇ ਕੋਈ ਆਪਦੀਆਂ ਜਥੇਬੰਦੀਆਂ ਆ ਜਾਂਦੀਆਂ, ਕੋਈ ਹਿਊਮਨ ਰਾਈਟਸ ਵਾਲਾ ਆ ਜਾਂਦਾ, ਕੋਈ ਕੁਛ ਆ ਜਾਂਦਾ। ਇਹਦੇ ਵਿੱਚ ਫਾਸਟ ਟਰੈਕ ਜਿਵੇਂ ਕੋਰਟ ਬਣੀ, ਠੀਕ ਹੈ ਜੀ, ਮਹੀਨੇ ਤੋਂ 15 ਦਿਨਾਂ ਵਿੱਚ ਇਹੋ ਜਿਹੇ ਕੇਸਾਂ ਦਾ ਫੈਸਲੇ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਜਿਵੇਂ ਸਰਕਾਰ ਵੱਲੋਂ ਪਾਸਕੋ ਐਕਟ ਲਾਗੂ ਕੀਤਾ ਗਿਆ ਸੀਗਾ, ਉਸ ਦੇ ਅਧੀਨ ਕਿ ਕੋਈ ਇਹੋ ਜਿਹੀ ਸਜ਼ਾ ਨਹੀਂ ਮਿਲ ਸਕਦੀ?
ਜੀ, ਫਾਂਸੀ ਦੀ ਸਜ਼ਾ ਹੁੰਦੀ ਹੈ ਜੀ, ਬੜੇ ਰੇਅਰ ਕੇਸਾਂ ਦੇ ਵਿੱਚ ਹੁੰਦੀ ਹੈ, ਜਿੱਥੇ ਮਤਲਬ ਕੁਛ ਜਿਹੜਾ ਇਹ ਕੇਸ ਹੈ, ਇਹ ਪ੍ਰੋਪਰ ਡਿਜ਼ਰਵ ਕਰਦਾ ਫਾਂਸੀ ਨੂੰ। ਜਿਹੜਾ ਇਹ ਕੇਸ ਹੈ, ਇਹ ਫਾਂਸੀ ਦੇ ਲਈ ਬੜਾ ਸਹੀ ਕੇਸ ਹੈ।
ਜੇ ਦੇਖਿਆ ਜਾਵੇ ਤਾਂ ਪਿਤਾ ਦੇ ਸਮਾਨ ਸੀ, ਕਿਉਂਕਿ ਇਹਦੀ ਬੇਟੀ ਇਹਦੀ ਸਹੇਲੀ ਸੀ।
ਇਹੀ ਅਸੀਂ ਸਿੱਧੂ ਸਾਹਿਬ ਕਹਿੰਦੇ ਆ ਨਾ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀਆਂ ਚੀਜ਼ਾਂ। ਜਦੋਂ ਇੱਕ ਦੇਖੋ, ਇੱਕ ਪਿਓ ਧੀ ਦਾ ਰਿਸ਼ਤਾ ਹੁੰਦਾ, ਇੱਕ ਬੱਚਾ ਜਿਹੜਾ, ਇੱਕ ਬੇਟੀ ਹੈ, ਉਹ ਇੱਕ ਹੌਸਲਾ ਕਰਦੀ ਹੈ ਵੀ ਯਾਰ ਇਹ ਮੇਰੀ ਪਿਓ ਦੀ ਉਮਰ ਦਾ ਜਾਂ ਹੋਰ, ਮਤਲਬ ਅਸੀਂ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਹਾਂ। ਪੰਜਾਬ ਦੇ ਵਿੱਚ ਤਾਂ ਵੈਸੇ ਹੀ ਉਹ ਹੈ, ਜਿਵੇਂ ਅਸੀਂ ਇੱਕ ਜਿਹੜੀ ਚੀਜ਼ ਕਹਿੰਦੇ ਨੇ, ਜਦੋਂ ਉਮਰ ਦਾ ਇਹੋ ਜਿਹੇ ਫਾਸਲੇ ਖਤਮ ਹੋ ਜਾਣ, ਜਦੋਂ ਬੰਦਾ ਇਹੀ ਚੀਜ਼ਾਂ ਭੁੱਲ ਜੇ ਵੀ ਯਾਰ ਇਹ ਤਾਂ ਮੇਰੀ ਧੀ ਦੇ ਮਤਲਬ ਉਹ ਹੈ, ਮਤਲਬ ਉਹ ਮਾਨਸਿਕ ਰੋਗੀ ਹੈ, ਇੰਨੀ ਉਹਦੇ ਦਿਮਾਗ ਦੇ ਵਿੱਚ ਗੰਦਗੀ ਭਰੀ ਵੀ ਹੈ ਜਿਹੜੀ, ਤਾਂ ਇਹਨੂੰ ਸੁਧਾਰਨਾ ਬੜਾ ਜ਼ਰੂਰੀ ਹੈ। ਇਹੋ ਜਿਹੀ ਲਾਸਾਨੀ ਸਜ਼ਾ ਇਹਨੂੰ ਹੋਣੀ ਚਾਹੀਦੀ ਹੈ ਤਾਂ ਜੋ ਸਮਾਜ ਦੇ ਵਿੱਚ ਅੱਗੇ ਤੋਂ ਸੇਧ ਜਾਵੇ। ਜਿਹੜੇ ਨੂੰ ਇਹੋ ਜਿਹੇ ਨੂੰ ਕੋਈ ਦਿਮਾਗ ਦੇ ਵਿੱਚ ਜੇ ਕੋਈ ਕੀੜਾ ਉੱਠੇ ਤਾਂ ਉਹ ਆਪਦਾ ਡਾਕਟਰੀ ਇਲਾਜ ਕਰਵਾਵੇ ਇਸ ਚੀਜ਼ ਦਾ, ਠੀਕ ਹੈ ਨਾ, ਨਾ ਕਿ ਇਹੋ ਜਿਹੀਆਂ ਬਲਕਿ ਸਮਾਜ ਦੇ ਵਿੱਚ ਗੰਦ ਖਿਲਾਰੇ ਇਹੋ ਜਿਹੀਆਂ ਹਰਕਤਾਂ ਕਰੇ।
ਤਾਂ ਇਹ ਸੀ ਐਡਵੋਕੇਟ ਸੰਦੀਪ ਪਾਠਕ, ਇਹਨਾਂ ਨੇ ਕਾਨੂੰਨੀ ਪੱਖ ਵੀ ਦੱਸਿਆ, ਤਾਂ ਇਹ ਵੀ ਦੱਸਿਆ ਕਿੰਨਾ ਸੀਰੀਅਸ ਹੈ, ਇਹਦੇ ਵਾਸਤੇ ਇੱਕ ਫਾਸਟ ਟਰੈਕ ਕੋਰਟ ਵੀ ਹੋਵੇ ਤਾਂ ਕਿ ਜਿਹੜੀ ਇਹ ਸਜ਼ਾ ਚ ਦੇਰੀ ਨਾ ਹੋਵੇ। ਤਾਂ ਇੱਕ ਮੈਸੇਜ ਵੀ ਹੈ ਇਸ ਸਮਾਜ ਵਾਸਤੇ। ਲੋਕ ਜਿਵੇਂ ਸਮਾਜ ਸੇਵੀ ਅੱਜ ਕੈਂਡਲ ਮਾਰਚ ਕਰ ਰਿਹਾ, ਹਰ ਇੱਕ ਫਾਂਸੀ ਦੀ ਸਜ਼ਾ ਦੀ ਮੰਗ ਕਰ ਰਿਹਾ। ਇਹਨਾਂ ਨੇ ਕਿਹਾ ਕਿ ਫਾਂਸੀ ਦੇ ਕਾਬਿਲ ਹੀ ਹੈ ਬੰਦਾ, ਸਮਾਜ 'ਚ ਰਹਿਣ ਦੇ ਕਾਬਿਲ ਹੈ ਨਹੀਂ ਇਸ ਤਰ੍ਹਾਂ ਦੇ ਲੋਕ। ਦੇਖੋ, ਇੱਕ ਘਰੇ ਆਉਂਦਾ ਜਾਂਦਾ ਸੀਗਾ ਤੇ ਰਿਲੇਸ਼ਨ ਸੀ, ਫੈਮਿਲੀ ਰਿਲੇਸ਼ਨ, ਉੱਥੇ ਹੁਣ ਬੱਚੀ ਆਪਣੇ ਆਪ ਨੂੰ ਜਿਵੇਂ ਸੇਫ ਮਹਿਸੂਸ ਕਰ ਰਹੀ ਹੈ ਕਿ ਉਹ ਤੋਂ ਕੋਈ ਖਤਰਾ ਹੀ ਨਹੀਂ, ਪਰ ਉਹ ਮਨ 'ਚ ਕੀ ਰੱਖੀ ਬੈਠਾ ਕੋਈ ਪਤਾ ਨਹੀਂ ਹੁੰਦਾ। ਤਾਂ ਇਹ ਜਿਹੜਾ
ਬਾਈਟ ਕਰ ਲਈ।
ਇੱਕ ਬਾਈਟ ਕਰ ਲਈ, ਬਾਈਟ ਕਰ ਲਈ ਛੋਟੀ।
ਬਾਈਟ ਕਰ ਲਓ।
ਹਾਂ, ਹਾਂਜੀ। ਹਾਂਜੀ ਭਾਈ, ਕੀ ਨਾਮ ਹੈ?
ਮੇਰਾ ਮੋਹਨ ਗੁਪਤਾ ਨਾਮ ਹੈ।
ਇਹ ਤੁਹਾਡੇ ਵੱਲੋਂ ਅੱਜ ਕੈਂਡਲ ਮਾਰਚ?
ਹਾਂਜੀ, ਸਾਡੇ ਸਾਰੇ ਭਰਾਵਾਂ ਵੱਲੋਂ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਇਹ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਬੱਚੀਆਂ ਅੱਜ ਕੱਲ੍ਹ ਕਿਤੇ ਵੀ ਸੇਫ ਨਹੀਂ, ਜਿਹੜੇ ਦਰਿੰਦਗੀ ਸੋਚ ਦੇ ਲੋਕ ਨੇ, ਕਿਤੇ ਵੀ ਹੋ ਸਕਦੇ ਜੀ। ਬੱਚਿਆਂ ਨੂੰ ਅਵੇਅਰ ਕਰਨ ਦੀ ਲੋੜ ਹੈ ਤੇ ਉਹਨਾਂ ਦਾ ਧਿਆਨ ਰੱਖਣ ਦੀ ਲੋੜ ਹੈ ਜੀ। ਇਸ ਤਰ੍ਹਾਂ ਜਿਹੜੇ ਲੋਕ ਨੇ, ਇਹਨਾਂ ਨੂੰ ਸਮਾਜ ਦੇ ਵਿੱਚ ਨਹੀਂ ਰਹਿਣਾ ਚਾਹੀਦਾ ਜੀ ਤੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ, ਫਾਂਸੀ ਸਜ਼ਾ ਦੇਣੀ ਚਾਹੀਦੀ ਹੈ, ਤਾਂ ਜੋ ਲੋਕਾਂ ਦੇ ਵਿੱਚ ਪਤਾ ਲੱਗੇ ਕਿ ਹਾਂ ਵੀ ਇਸ ਤਰ੍ਹਾਂ ਦੀ ਜੇ ਘਟੀਆ ਘਿਨਾਉਣੀ ਹਰਕਤ ਕਰਦੇ ਆ, ਉਹਦੀ ਕੀ ਸਜ਼ਾ, ਤਾਂ ਜੋ ਲੋਕਾਂ ਦੇ ਇਸ ਤਰ੍ਹਾਂ ਦੇ ਕੰਮ, ਘਟੀਆ ਕੰਮ ਕਰਨ ਤੋਂ ਗੁਰੇਜ਼ ਕਰਨ ਜੀ।
ਬਿਲਕੁਲ, ਬਿਲਕੁਲ, ਕਿਉਂਕਿ ਇੱਕ ਮਿਸਾਲੀ ਸਜ਼ਾ ਤਾਂ ਹੋਣੀ ਚਾਹੀਦੀ ਹੈ ਵੀ ਮੈਸੇਜ ਮਿਲੇ ਉਹਦੇ ਨਾਲ ਮੈਸੇਜ ਮਿਲੇ ਕਿ ਅੱਗੇ ਤੋਂ ਇਹੋ ਜਿਹਾ ਕੰਮ ਕਰਨ ਤੋਂ 100 ਵਾਰ, 1000 ਵਾਰ ਸੋਚੇ ਬੰਦਾ। ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕਰਮਯੁਗ ਸਿੰਘ ਮਾਨ ਹੈ ਜੀ, ਬਠਿੰਡੇ ਤੋਂ। ਔਰ ਅਸੀਂ ਅੱਜ ਸਾਰੇ ਵੀਰ ਇੱਥੇ ਇਕੱਠੇ ਹੋਏ ਆ। ਇਹ ਜੋ ਦਰਿੰਦਗੀ ਭਰਿਆ ਇੱਕ ਕਾਰਨਾਮਾ ਜਲੰਧਰ ਸ਼ਹਿਰ ਵਿੱਚ ਹੋਇਆ ਹੈ, ਇੱਕ ਬੱਚੀ ਆਪਣੀ ਫਰੈਂਡ ਦੇ ਘਰੇ ਜਾਂਦੀ ਹੈ ਐਂਡ ਉਹਦੀ ਫਰੈਂਡ ਦੇ ਪਾਪਾ ਦੇ ਵੱਲੋਂ ਉਸ ਬੱਚੀ ਨਾਲ ਬਲਾਤਕਾਰ ਕੀਤਾ ਜਾਂਦਾ ਹੈ ਔਰ ਬਲਾਤਕਾਰ ਕਰਨ ਤੋਂ ਬਾਅਦ ਉਸ ਬੱਚੀ ਨੂੰ ਕਤਲ ਤੱਕ ਕੀਤਾ ਜਾਂਦਾ ਹੈ। ਸੋ ਇਹ ਜੋ ਘਟਨਾ ਹੋਈ ਹੈ, ਇਸ ਨੇ ਸਾਰੀ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ ਹੈ। ਅਸੀਂ ਬਠਿੰਡੇ ਸ਼ਹਿਰ 'ਚ ਇਹ ਕੈਂਡਲ ਮਾਰਚ ਕੱਢ ਰਹੇ ਹਾਂ। ਏਸੀ ਮਾਰਕੀਟ ਚੌਂਕ ਵਿੱਚ ਅਸੀਂ ਇੱਥੇ ਖੜੇ ਹਾਂ ਔਰ ਅਸੀਂ ਇੱਥੋਂ ਅਪੀਲ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਔਰ ਜਿੰਨੀਆਂ ਵੀ ਕੋਈ ਸਮਾਜ ਸੇਵੀ ਹੋਰ ਵੀ ਸੰਸਥਾਵਾਂ ਨੇ, ਉਹਨਾਂ ਨੂੰ ਵੀ ਕਹਿੰਦੇ ਹਾਂ ਇਕੱਠੇ ਹੋ, ਜੋ ਇਦਾਂ ਦੇ ਕਾਰਨਾਮੇ ਜੋ ਪਸ਼ੂ ਬਿਰਤੀ ਦੇ ਲੋਕ ਇਦਾਂ ਦੇ ਕਾਰਨਾਮੇ ਆਪਣੀ ਸੁਸਾਇਟੀ ਦੇ ਵਿੱਚ ਕਰਦੇ ਆ, ਇਹਨਾਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ। ਇਹਨਾਂ ਨੂੰ ਚੌਂਕ ਦੇ ਵਿੱਚ ਖੜਾ ਕੇ ਗੋਲੀ ਮਾਰ ਦੇਣੀ ਚਾਹੀਦੀ ਹੈ ਜਾਂ ਇਹਨਾਂ ਨੂੰ ਚੌਂਕ ਦੇ ਵਿੱਚ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਤਾਂ ਜੋ ਇਸ ਤੋਂ ਬਾਅਦ ਕੋਈ ਹੋਰ ਬੰਦਾ ਜਾਂ ਕੋਈ ਹੋਰ ਇਨਸਾਨ ਇਦਾਂ ਦੀ ਘਟੀਆ ਹਰਕਤ ਕਰਨ ਬਾਰੇ ਸੋਚੇ ਵੀ ਨਾ। ਸੋ ਸਾਡੀ ਤਾਂ ਸਰਕਾਰ ਨੂੰ ਇਹੀ ਅਪੀਲ ਹੈ ਕਿ ਇਸ ਤੇ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਲਿਆ ਜਾਵੇ। ਔਰ ਦੂਜੀ ਅਪੀਲ ਅਸੀਂ ਸਕੂਲਾਂ ਨੂੰ ਕਰਦੇ ਹਾਂ ਕਿ ਜ਼ਰੂਰ ਬੱਚਿਆਂ ਨੂੰ ਗੁੱਡ ਟੱਚ, ਬੈਡ ਟੱਚ ਬਾਰੇ ਦੱਸਿਆ ਜਾਵੇ ਔਰ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ, ਤਾਂ ਜੋ ਬੱਚੇ ਕੋਈ ਇਦਾਂ ਦੀ ਸਥਿਤੀ ਪੈਦਾ ਹੁੰਦੀ ਹੈ ਤਾਂ ਉਸ ਤੋਂ ਉਹ ਆਪ ਦਾ ਬਚਾਅ ਕਰ ਸਕਣ ਔਰ ਆਪਦੇ ਮਾਪਿਆਂ ਨੂੰ ਦੱਸ ਸਕਣ। ਪਰ ਅਸੀਂ ਮੁੜ ਘੁੜ ਕੇ ਇੱਕੋ ਹੀ ਅਪੀਲ ਕਰਦੇ ਹਾਂ ਕਿ ਜੇ ਅਸੀਂ ਇਦਾਂ ਦੀਆਂ ਘਟਨਾਵਾਂ ਨੂੰ ਨੱਥ ਪਾਉਣੀ ਚਾਹੁੰਦੇ ਹਾਂ ਤਾਂ ਸਾਨੂੰ ਇੱਕ ਮੈਸੇਜ ਦੇਣਾ ਪਊਗਾ, ਇੱਕ ਐਗਜ਼ਾਮਪਲ ਸੈੱਟ ਕਰਨੀ ਪਊਗੀ। ਸਖਤ ਤੋਂ ਸਖਤ ਸਜ਼ਾ ਦੇ ਕੇ ਇਸ ਦਰਿੰਦੇ ਨੂੰ ਇੱਕ ਐਗਜ਼ਾਮਪਲ ਸੈੱਟ ਕਰੇ ਸਰਕਾਰ, ਤਾਂ ਜੋ ਸਾਡੀਆਂ ਬਹੂ ਬੇਟੀਆਂ, ਭੈਣਾਂ ਇਸ ਸਮਾਜ ਦੇ ਵਿੱਚ ਖੁੱਲ੍ਹੇਆਮ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ ਘੁੰਮ ਸਕਣ। ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ, ਬਿਲਕੁਲ। ਕਿਉਂਕਿ ਦੇਖੋ, ਬੱਚੇ ਦੇ ਛੋਟੀ ਜਿਹੀ ਖਰੋਂਚ ਆਪਣੇ ਆ ਜਾਂਦੀ ਹੈ ਤਾਂ ਸਾਨੂੰ ਕਿੰਨਾ ਦੁੱਖ ਹੁੰਦਾ, ਭਾਜੜ ਪੈ ਜਾਂਦੀ ਹੈ, ਸਾਰੇ ਕਿਤੇ ਭੱਜਦੇ ਆ। ਕਰੋ ਕਰੋ ਜੀ। ਪਰ ਇਹ ਜਿਹੜਾ ਐਡਾ ਘਿਨੌਣਾ ਕੰਮ ਕੀਤਾ ਗਾ ਇਸ ਦਰਿੰਦੇ ਨੇ, ਉਹਦੇ ਵਾਸਤੇ ਹੁਣ ਉਹਦੇ ਮਾਪਿਆਂ ਦਾ, ਉਹਨਾਂ ਦੇ ਪਰਿਵਾਰ ਤੇ ਕੀ ਬੀਤਦੀ ਹੋਣੀ ਹੈ, ਇਹ ਹਰ ਕੋਈ ਨਹੀਂ ਸਮਝ ਸਕਦਾ। ਤਾਂ ਜਿਹੜੇ ਆਹ ਜੋ ਸਮਾਜ ਸੇਵੀ ਇਨਸਾਫ ਪਸੰਦ ਲੋਕ ਨੇ, ਜਥੇਬੰਦੀਆਂ ਨੇ, ਅੱਜ ਇੱਥੇ ਫਾਇਰ ਬ੍ਰਿਗੇਡ ਚੌਕ ਤੇ ਕੈਂਡਲ ਮਾਰਚ ਕਰ ਰਹੀਆਂ ਤੇ ਇਹ ਮੰਗ ਕਰ ਰਹੀਆਂ ਨੇ ਕਿ ਇਹ ਮਿਸਾਲੀ ਸਜ਼ਾ ਹੋਵੇ, ਜਿਵੇਂ ਅਰਬ ਕੰਟਰੀਆਂ ਵਿੱਚ ਕਾਨੂੰਨ ਬਣਿਆ, ਜਿਵੇਂ
ਸਜ਼ਾ ਕਰੋ, ਸਜ਼ਾ ਕਰੋ।
ਚੌਕ ਤੇ ਖੜਾ ਕੇ ਸਜ਼ਾ ਦਿੱਤੀ ਜਾਂਦੀ ਹੈ।
ਸਜ਼ਾ ਕਰੋ।
ਤਾਂ ਅੱਜ ਇਹ ਵੀ ਅੱਜ ਇਸੇ ਹੀ ਨਾਅਰੇ ਕਹਿ ਰਹੇ ਕਿ ਬਲਾਤਕਾਰੀਆਂ ਨੂੰ ਸਜ਼ਾ ਹੋਵੇ, ਸਖਤ ਸਜ਼ਾ ਹੋਵੇ, ਤਾਂ ਜੋ ਅੱਗੇ ਤੋਂ ਜਿਹੜਾ ਹੈਗਾ ਇਸ ਤਰ੍ਹਾਂ ਦੇ ਘਿਨੌਣੇ ਕੰਮ ਕਰਨ ਤੋਂ
ਕਰੋ, ਸਜ਼ਾ
ਫਾਂਸੀ ਦਿਓ।
ਡਰੇ। ਇੱਕ ਡਰ ਹੀ ਹੁੰਦਾ ਨਾ,
ਬਲਾਤਕਾਰੀਆਂ ਨੂੰ ਫਾਂਸੀ ਦਿਓ।
ਕਾਨੂੰਨ ਦਾ ਡਰ ਹੀ ਹੁੰਦਾ ਹੈ।
ਫਾਂਸੀ ਦਿਓ।
ਹੁਣ
ਬਲਾਤਕਾਰੀਆਂ ਨੂੰ ਫਾਂਸੀ
ਡਰ ਚੱਕਿਆ ਗਿਆ, ਡਰ ਹੈ ਨਹੀਂ। ਪਤਾ ਵੀ ਕਾਨੂੰਨ ਨੂੰ ਤੋੜ ਮਰੋੜ ਕੇ ਜਿਹੜੇ ਇਹੋ ਜਿਹੇ ਲੋਕ ਹੈਗੇ ਆ, ਉਹ
ਸਾਡੀ ਮੰਗ, ਬਲਾਤਕਾਰੀਆਂ ਨੂੰ ਫਾਂਸੀ ਦਿਓ।
ਬਚ ਜਾਂਦੇ ਆ। ਸੋ ਇਹਨਾਂ ਦੇ ਵਿੱਚ ਜਿਵੇਂ ਪਾਠਕ ਸਾਹਿਬ ਨੇ ਕਿਹਾ ਕਿ ਫਾਸਟ ਟਰੈਕ ਕੋਰਟ ਹੋਣ ਤੇ ਜਲਦੀ ਜਲਦੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਫਾਂਸੀ ਦੀ ਸਜ਼ਾ ਦੀ ਮੰਗ ਹੈ।
ਸਜ਼ਾ ਦਿਓ, ਸਜ਼ਾ ਦਿਓ।
ਫਾਂਸੀ ਦੀ ਸਜ਼ਾ ਦਿਓ।
ਕਿਉਂਕਿ ਇਹ ਜਿਹੇ ਲੋਕ ਆ ਜਿਹੜੇ ਸਮਾਜ 'ਚ ਰਹਿਣ ਦੇ ਲਾਇਕ ਹੈ ਨਹੀਂਗੇ।
ਸਜ਼ਾ ਦਿਓ, ਸਜ਼ਾ
ਕਿਉਂਕਿ ਕੋਈ ਘਰੇ ਵੀ ਘਰੇ ਆਉਂਦੇ ਆ, ਹੁਣ ਫਰੈਂਡ ਦਾ, ਜਿਹੜਾ ਦੋਸਤ ਦਾ ਪਿਤਾ ਸੀ, ਜਿਹੜਾ ਪਿਤਾ ਸਮਾਨ ਹੀ ਹੈ।